ਮਿੱਲ ਮਾਲਕਾਂ ਝੁੰਚਣੀ ਆਉਣ ਲੱਗੀ, ਉਹ ਮਿੱਲ ਮਾਲਕਾਂ ਝੁੰਚਣੀ ਆਉਣ ਲੱਗੀ ਕਿ ਸਾਥੋਂ ਕਾਮਿਆਂ ਨੇ ਮਿੱਲਾਂ ਖੋਹਣੀਆਂ ਨੇ। ਇੱਕ ਮਿੱਲ ਰੋਈ ਤੇ ਝੁੱਗੀ ਕਹਿਣ ਲੱਗੀ, ਤੂੰ ਕਿਉਂ ਰੋਨੀ ਐਂ? ਲੱਖਾਂ ਹੀ ਰੋਣੀਆਂ ਨੇ। ਇੱਥੇ ਤੂੰ ਆਉਣਾ, ਉੱਥੇ ਮੈਂ ਜਾਣਾ, ਸਾਥੀ ਅਦਲੀਆਂ ਬਦਲੀਆਂ ਹੋਣੀਆਂ ਨੇ। ਉਹ ਜਦੋਂ ਮਾਸਟਰਾਂ ਦੇ ਡੌਲਿਆਂ ਤਲਵਾਰ ਪਕੜੀ, ਉਹ ਜਦੋਂ ਮਾਸਟਰਾਂ ਦੇ ਡੌਲਿਆਂ ਡਾਂਗ ਫੜੀ, ਫਿਰ ਮੈਦਾਨੇ ਜੰਗ ਵਿੱਚ ਭੁਚਾਲ ਆਜੂ। ਅਸਲੀ ਇਨਕਲਾਬ ਫਿਰ ਸਾਥੀਓ ਰੁਕਣਾ ਨਹੀਂ, ਭਾਵੇਂ ਅੱਜ ਆਜੂ ਤੇ ਭਾਵੇਂ ਕੱਲ੍ਹ ਆਜੂ। ਇਨਕਲਾਬ ਫਿਰ ਸਾਥੀਓ ਅਸਲੀ ਰੁਕਣਾ ਨਹੀਂ, ਭਾਵੇਂ ਅੱਜ ਆਜੂ ਤੇ ਭਾਵੇਂ ਕੱਲ੍ਹ ਆਜੂ। ਜਦੋਂ ਜਗਦੀ ਸ਼ਮ੍ਹਾ ਆਜ਼ਾਦੀ ਦੀ, ਜਦੋਂ ਜਗਦੀ ਸ਼ਮ੍ਹਾ ਆਜ਼ਾਦੀ ਦੀ, ਭੌਰੇ ਨੂੰ ਸੜਨਾ ਪੈਂਦਾ ਏ। ਉਹ ਤੰਗ ਆ ਕੇ ਜੀਣ ਗੁਲਾਮੀ ਤੋਂ ਲੜ ਮੌਤ ਦਾ ਫੜਨਾ ਪੈਂਦਾ ਏ। ਉਹ ਤੰਗ ਆ ਕੇ ਜੀਣ ਗੁਲਾਮੀ ਤੋਂ ਲੜ ਮੌਤ ਦਾ ਫੜਨਾ ਪੈਂਦਾ ਏ। ਫੁੱਲਾਂ ਤੋਂ ਸੋਮ ਮਾਸੂਮਾਂ ਨੂੰ, ਫੁੱਲਾਂ ਤੋਂ ਸੋਮ ਮਾਸੂਮਾਂ ਨੂੰ ਨੀਹਾਂ ਵਿੱਚ ਖੜਨਾ ਪੈਂਦਾ ਏ। ਬਿਨ ਸੀਸ ਤੇ ਸੀਸ ਤਲੀ ਤੇ ਟਿਕਾ ਕੇ ਵੀ ਲੜਨਾ ਪੈਂਦਾ ਏ। ਬਿਨ ਸੀਸ ਤੇ ਸੀਸ ਤਲੀ ਤੇ ਟਿਕਾ ਕੇ ਵੀ ਲੜਨਾ ਪੈਂਦਾ ਏ। ਦੱਸੋ ਜ਼ਾਲਮ ਹਾਕਮੋ, ਤੁਹਾਡੇ ਰਾਜ ਵਿੱਚ ਕਿਉਂ ਕਹਿਰ ਕਮਾਏ ਜਾਂਦੇ ਨੇ? ਦੱਸੋ ਜ਼ਾਲਮ ਹਾਕਮੋ, ਤੁਹਾਡੇ ਰਾਜ ਵਿੱਚ ਕਿਉਂ ਕਹਿਰ ਕਮਾਏ ਜਾਂਦੇ ਨੇ? ਖੱਦਰ ਦੇ ਕੁੜਤੇ ਪਾ ਕੇ ਵੀ ਪਿੱਠਾਂ ਤੇ ਛੁਰੇ ਚਲਾਏ ਜਾਂਦੇ ਨੇ। ਖੱਦਰ ਦੇ ਕੁੜਤੇ ਪਾ ਕੇ ਵੀ ਪਿੱਠਾਂ ਤੇ ਛੁਰੇ ਚਲਾਏ ਜਾਂਦੇ ਨੇ। ਤੁਸੀਂ ਆਖੋ ਉੱਚੀ ਬੋਲੋ ਨਾ, ਅਸੀਂ ਤਾਂ ਭੰਗੜੇ ਪਾ ਕੇ ਦੱਸਾਂਗੇ, ਲਾੜੀ ਮੌਤ ਵਿਆਹ ਕੇ ਦੱਸਾਂਗੇ। ਆਸਮਾਨ ਤੋਂ ਤਾਰੇ ਤੋੜਾਂਗੇ, ਧਰਤੀ ਤੇ ਲਿਆ ਕੇ ਦੱਸਾਂਗੇ। ਬਿਨ੍ਹ ਬੇੜੀ ਚੱਪੂ ਸਾਗਰ ਤੇ, ਤੁਹਾਨੂੰ ਤਾਰੀ ਲਾ ਕੇ ਦੱਸਾਂਗੇ, ਤੁਹਾਨੂੰ ਅਸਲੀ ਬਦਲਾਵ ਲਿਆ ਕੇ ਦੱਸਾਂਗੇ, ਤੁਹਾਨੂੰ ਨਵਾਂ ਇਨਕਲਾਬ ਲਿਆ ਕੇ ਦੱਸਾਂਗੇ। ਧੰਨਵਾਦ।